13 ਦਸੰਬਰ ਦੀ ਰਾਤ ਨੂੰ ਗੱਦੋ ਮਾਜਰੇ ਪਿੰਡ 'ਚ ਇੱਕ ਫਾਇਰਿੰਗ ਹੁੰਦੀ ਹੈ, ਜਿਹਦੇ 'ਚ ਇੱਕ ਬਜ਼ੁਰਗ ਨੂੰ 75 ਸਾਲ ਦੇ ਢਿੱਡ 'ਚ ਗੋਲੀ ਲੱਗਦੀ ਹੈ। ਉਹਦੇ ਬਾਅਦ ਜਿਹੜਾ ਉਹਦਾ ਬੇਟਾ ਇੱਕ USA based businessman ਆ, ਹੋਟਲ ਚਲਾਉਂਦਾ ਉੱਥੇ, ਉਹਨੂੰ ਐਕਸਟੋਰਸ਼ਨ ਦੀ ਕਾਲ ਜਾਂਦੀ ਹੈ ਗੋਲਡੀ ਢਿੱਲੋਂ ਵੱਲੋਂ। ਇਹ ਦੋਨੇ ਮੇਨ ਸ਼ੂਟਰ ਜਿਨ੍ਹਾਂ ਨੇ ਗੋਲੀ ਚਲਾਈ ਸੀ ਉਸ ਵਾਰਦਾਤ 'ਚ, ਉਹਨਾਂ ਨੂੰ ਘੇਰਾਬੰਦੀ ਕਰਕੇ ਰੋਕਣ ਦਾ ਇਸ਼ਾਰਾ ਕੀਤਾ। ਉਹਨਾਂ ਨੇ ਜਾਨੀ ਮਾਰਨ ਦੀ ਨੀਅਤ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤੇ। ਯੂਥ ਨੂੰ ਵੀ ਅਪੀਲ ਕਰਦਾ ਆ ਕਿ ਸੋਸ਼ਲ ਮੀਡੀਆ ਤੇ ਜਿਹੜੇ ਇਹ ਗੈਂਗਸਟਰਸ ਨੂੰ ਫੋਲੋ ਕਰਦੇ ਆ, ਤੇ ਇਹ ਜਿਹੜੀ ਆ ਸਖਤਾਈ ਨਾਲ ਪਹਿਲਾਂ ਵੀ ਕਾਰਵਾਈ ਹੋਈ ਤੇ ਅੱਗੇ ਵੀ ਸਖਤਾਈ ਨਾਲ ਗੈਂਗਸਟਰਸ ਦੇ ਖਿਲਾਫ ਕਾਰਵਾਈ ਜਿਹੜੀ ਉਹ ਜਾਰੀ ਰਹੂਗੀ। ਮਾਨਯੋਗ DGP Punjab ਦੇ ਬੜੇ ਕਲੀਅਰ ਡਾਇਰੈਕਸ਼ਨਸ ਨੇ ਜੀ ਫੀਲਡ ਯੂਨਿਟਸ ਨੂੰ, zero tolerance towards organised crime and zero tolerance towards gangsters। ਉਸੇ ਲੜੀ 'ਚ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲੀ। 13 ਦਸੰਬਰ ਦੀ ਰਾਤ ਨੂੰ ਗੱਦੋ ਮਾਜਰੇ ਪਿੰਡ 'ਚ ਇੱਕ ਫਾਇਰਿੰਗ ਹੁੰਦੀ ਹੈ, ਜਿਹਦੇ 'ਚ ਇੱਕ ਬਜ਼ੁਰਗ ਨੂੰ 75 ਸਾਲ ਦੇ ਢਿੱਡ 'ਚ ਗੋਲੀ ਲੱਗਦੀ ਹੈ। ਉਹਦੇ ਬਾਅਦ ਜਿਹੜਾ ਉਹਦਾ ਬੇਟਾ ਇੱਕ USA based businessman ਆ, ਹੋਟਲ ਚਲਾਉਂਦਾ ਉੱਥੇ, ਉਹਨੂੰ ਐਕਸਟੋਰਸ਼ਨ ਦੀ ਕਾਲ ਜਾਂਦੀ ਹੈ ਗੋਲਡੀ ਢਿੱਲੋਂ ਵੱਲੋਂ। ਅਸੀਂ ਉਸੇ ਦਿਨ ਤੋਂ ਹੀ ਟੀਮਾਂ ਬਣਾ ਕੇ ਇਹਨਾਂ ਦੇ ਪਿੱਛੇ ਲੱਗੇ ਹੋਏ ਸੀ ਤੇ ਅੱਜ SPD Gurbant Singh Bains ਤੇ ਇੰਸਪੈਕਟਰ ਪ੍ਰਦੀਪ ਬਾਜਵਾ ਦੀ ਟੀਮਾਂ ਨੇ ਇਹ ਦੋਨੇ ਮੇਨ ਸ਼ੂਟਰ ਜਿਨ੍ਹਾਂ ਨੇ ਗੋਲੀ ਚਲਾਈ ਸੀ ਉਸ ਵਾਰਦਾਤ 'ਚ, ਉਹਨਾਂ ਨੂੰ ਘੇਰਾਬੰਦੀ ਕਰਕੇ ਰੋਕਣ ਦਾ ਇਸ਼ਾਰਾ ਕੀਤਾ। ਉਹਨਾਂ ਨੇ ਜਾਨੀ ਮਾਰਨ ਦੀ ਨੀਅਤ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤੇ। ਇੱਕ ਫਾਇਰ ਸਾਡੀ ਪੁਲਿਸ ਵਹੀਕਲ ਦੀ ਵਿੰਡਸ਼ੀਲਡ ਤੇ ਵੀ ਲੱਗਾ ਤੇ ਪੁਲਿਸ ਪਾਰਟੀ ਨੇ ਅਟਮੋਸਟ ਰਿਸਟ੍ਰੇਂਟ ਦਾ ਵਰਤੋਂ ਕਰਦੇ ਹੋਏ ਜਦੋਂ ਜਵਾਬੀ ਫਾਇਰ ਕੀਤਾ ਤੇ ਦੋਨੇ ਜ਼ਖਮੀ ਹੋਏ ਤੇ ਦੋਨਾਂ ਨੂੰ ਹਸਪੀਟਲ 'ਚ ਜਿਹੜਾ ਦਾਖਲ ਕਰਾਇਆ ਗਿਆ। ਦੋਨਾਂ ਦੇ ਕੋਲੋਂ Italy made, foreign made weapon ਵੀ ਬਰਾਮਦ ਹੋਏ ਆ ਤੇ ਇਹ ਦੋਨੇ ਮੇਨ ਸ਼ੂਟਰ ਸੀਗੇ ਜੀ। ਗੋਲਡੀ ਢਿੱਲੋਂ ਗੈਂਗ ਦੇ ਪਹਿਲਾਂ ਵੀ ਅਸੀਂ ਬੜੀ ਸਰਗਰਮੀ ਨਾਲ ਇਹਨਾਂ ਖਿਲਾਫ ਕਾਰਵਾਈ ਕੀਤੀ ਤੇ ਅੱਗੇ ਵੀ ਜਿਹੜੀ ਹੈ ਜਾਰੀ ਰਹੂਗੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਇਹ, ਕੋਈ ਪਤਾ ਨਹੀਂ ਕਿ?
ਇਹ ਬੇਸਿਕਲੀ ਚਮਕੌਰ ਸਾਹਿਬ ਏਰੀਆ ਜਿਹੜਾ ਰੋਪੜ ਏਰੀਆ ਦੇ ਰਹਿਣ ਵਾਲੇ ਸੀਗੇ ਜੀ। ਇਹਨਾਂ ਦੇ ਉੱਪਰ ਉੱਥੇ ਵੀ ਪਹਿਲਾਂ ਮੁਕੱਦਮੇ ਜਿਹੜੇ ਆ ਦਰਜ ਨੇ।
ਸਰ, ਕਿਸ ਤਰ੍ਹਾਂ ਦੀ ਵਾਰਦਾਤਾਂ ਪਹਿਲਾਂ ਇਹਨਾਂ ਨੇ ਕੀਤੀਆਂ ਨੇ?
ਇਹ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਜੀ, ਇਹ ਫਾਇਰਿੰਗ ਤੇ ਐਕਸਟੋਰਸ਼ਨ ਦੋਨੇ ਪ੍ਰਕਾਰ ਦੀ ਵਾਰਦਾਤਾਂ 'ਚ ਇਨਵੋਲਵ ਸੀਗੇ। ਗੋਲਡੀ ਢਿੱਲੋਂ ਦੇ ਇਸ਼ਾਰੇ ਤੇ ਇਹ ਫਾਇਰਿੰਗ ਇਹਨਾਂ ਨੇ ਕੀਤੀ ਸੀ ਤੇ ਐਕਸਟੋਰਸ਼ਨ ਕਾਲ ਜਿਹੜੀ ਆ ਉਹ ਗੋਲਡੀ ਢਿੱਲੋਂ ਵੱਲੋਂ ਜਾਂਦੀ ਸੀ ਤੇ ਬੜਾ ਵੱਡਾ ਝਟਕਾ ਇਸ ਨੈਟਵਰਕ ਨੂੰ ਇਹਦੇ ਰਾਹੀਂ ਲੱਗਾ।
ਸਰ, ਪੜ੍ਹੇ ਲਿਖੇ ਸੀ ਇਹ, ਕਿਸ ਤਰ੍ਹਾਂ ਸੀ?
ਦੇਖੋ ਜੀ, ਇਹ ਛੋਟੀ ਉਮਰ ਦੇ, 25 ਸਾਲ ਤੋਂ ਘੱਟ ਉਮਰ ਆ ਤੇ ਕੋਈ ਬਹੁਤੇ ਪੜ੍ਹੇ ਲਿਖੇ ਨਹੀਂ ਹੈਗੇ। ਤੇ ਤੁਹਾਡੇ ਰਾਹੀਂ ਮੈਂ ਸਾਰੇ ਯੂਥ ਨੂੰ ਵੀ ਅਪੀਲ ਕਰਦਾ ਆ ਕਿ ਸੋਸ਼ਲ ਮੀਡੀਆ ਤੇ ਜਿਹੜੇ ਇਹ ਗੈਂਗਸਟਰਸ ਨੂੰ ਫੋਲੋ ਕਰਦੇ ਆ, ਤੇ ਇਹ ਜਿਹੜੀ ਆ ਸਖਤਾਈ ਨਾਲ ਪਹਿਲਾਂ ਵੀ ਕਾਰਵਾਈ ਹੋਈ ਤੇ ਅੱਗੇ ਵੀ ਸਖਤਾਈ ਨਾਲ ਗੈਂਗਸਟਰਸ ਦੇ ਖਿਲਾਫ ਕਾਰਵਾਈ ਜਿਹੜੀ ਉਹ ਜਾਰੀ ਰਹੂਗੀ।